ਹਾਂਜੀ ਕੁੜੀਓ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਹੋਰ ਨਵੀਂ ਜਾਣਕਾਰੀ ਲੈ ਕੇ ਆਏ ਆਂ। ਵਿਆਹ ਸ਼ਾਦੀਆਂ ਦਾ ਮੌਸਮ ਆ ਗਿਆ ਤੇ ਮੈਨੂੰ ਵੀ ਵਿਆਹ ਦੇ ਕਾਰਡ ਆਏ ਵੇ ਸੀ ਤੇ ਮੈਂ ਆਖਿਆ ਮੈਂ ਵੀ ਹੋ ਜਾਂ ਗੋਰੀ ਹੁਣ, ਮੈਂ ਲੱਗੀ ਸੀ ਗੋਰੀ ਹੋਣ, ਠੀਕ ਹੈ। ਤੇ ਤੁਸੀਂ ਵੀ ਆ ਜਾਓ ਜੇ ਹੋਣਾ ਕਿਸੇ ਨੇ ਤਾਂ ਜੁੜੋ ਆਪਣੇ ਚੈਨਲ ਦੇ ਨਾਲ ਤੇ ਨਵੀਂ ਨਵੀਂ ਜਾਣਕਾਰੀ ਪਾਇਆ ਕਰੋ, ਹਨਾ। ਤੇ ਤੁਸੀਂ ਆਹ ਹੁਣ ਪਤਾ ਕੀ ਹੈ, ਵਿਆਹ ਵਾਲੀ ਕੁੜੀ ਤਾਂ ਗੋਰੀ ਹੋ ਜਾਂਦੀ ਆ, ਉਹਨੂੰ ਤਾਂ ਬਿਊਟੀ ਪਾਰਲਰ ਲੈ ਜਾਂਦੇ ਤੇ ਆਪਣੇ ਵਰਗੀਆਂ ਝਾਕਦੀਆਂ ਰਹਿੰਦੀਆਂ ਵੀ ਆਪਾਂ ਹੁਣ ਕੀ ਕਰੀਏ, ਤੇ ਆਪਾਂ ਨੂੰ ਵੀ ਫਿਰ ਕੋਈ ਨਾ ਕੋਈ ਹੱਲ ਕੱਢਣਾ ਪੈਂਦਾ। ਇਹਦੀ ਖਾਤਰ ਤੁਸੀਂ ਫੇਸਬੁੱਕ 'ਤੇ ਤੇ ਮੇਰਾ ਇਹ YouTube channel ਹੈ Health Harbal ਦੋ ਸੌ ਤੇਰਾਂ, ਇਹਨੂੰ ਸਬਸਕ੍ਰਾਈਬ ਕਰਕੇ ਰੱਖੋ ਤੇ ਨਵੀਂ ਨਵੀਂ ਜਾਣਕਾਰੀ ਪਾਇਆ ਕਰੋ ਤੁਸੀਂ, ਤੇ ਨਾਲੇ ਆਪਣੇ ਮਤਲਬ ਕਿ ਅੱਗੇ ਵੀ ਸ਼ੇਅਰ ਕਰਿਆ ਕਰੋ ਕੁੜੀਆਂ ਨੂੰ, ਤਾਂ ਕਿ ਜਿਨ੍ਹਾਂ ਨੂੰ ਨਹੀਂ ਪਤਾ ਉਹ ਵੀ ਇਹ ਚੀਜ਼ਾਂ ਵਰਤ ਕੇ ਤੇ ਵਧੀਆ ਹੋ ਜਾਣ। ਤਰੀਕੇ ਆਪਾਂ ਨੂੰ ਸਾਰੇ ਹੀ ਆਉਂਦੇ ਆ, ਪਰ ਮੈਂ ਆਪਦੇ 'ਤੇ ਵਰਤਦੀ ਘੱਟ ਹੈ। ਤੇ ਆਪਣੇ ਕੋਲੇ ਕਪਿੰਗ ਥੈਰੇਪੀ ਦਾ ਵੀ ਹੈਗਾ ਜੀ, ਕਿਉਂਕਿ ਕਪਿੰਗ ਕਪਿੰਗ ਥੈਰੇਪੀ ਦਾ ਮੇਰੇ ਮੈਂ ਡਿਪਲੋਮਾ ਕਰਿਆ ਹੋਇਆ ਨਾਲ ਨਾਲ, ਜਿਹੜਾ ਕਿ ਫੇਸ ਨੂੰ ਝੁਰੜੀ ਨਹੀਂ ਆਉਣ ਦਿੰਦਾ ਤੇ ਇਹ ਫੇਸ ਨੂੰ ਆਪਣੇ ਨੂੰ ਵਧੀਆ ਰੱਖਦਾ ਹੈਗਾ। ਇਹ ਵੀ ਮੈਂ ਤੁਹਾਨੂੰ ਤਰੀਕੇ ਦੱਸਦੀ ਰਹਿੰਦੀ ਹਾਂ, ਬਾਕੀ ਤੁਹਾਨੂੰ ਸਾਰੇ ਤਰੀਕੇ ਦੱਸੂ, ਉਵੇਂ ਉਵੇਂ ਤੁਸੀਂ ਅਪਣਾਇਆ ਕਰੋ ਭਾਈ ਤੇ ਆਪਦੇ ਚਿਹਰੇ ਨੂੰ ਵਧੀਆ ਕਾਇਮ ਕਰਕੇ ਰੱਖੋ, ਰੰਗ ਗੋਰਾ ਕਰਕੇ ਰੱਖੋ ਤੁਸੀਂ ਤੇ ਵਧੀਆ ਰਿਹਾ ਕਰੋ ਤੁਸੀਂ। ਤੇ ਮੈਂ ਤੁਹਾਨੂੰ ਜਿਹੜੀ ਦੱਸਣ ਲੱਗੀ ਹਾਂ ਚੀਜ਼, ਉਹ ਇਹ ਹੈ ਵੀ ਆਪਾਂ ਨੇ ਕੀ ਕਰਨਾ ਵੀ ਇੱਕ ਚੌਲਾਂ ਦਾ ਆਟੇ ਦਾ ਇੱਕ ਚਮਚਾ ਲੈਣਾ, ਠੀਕ ਹੈ। ਇੱਕ ਲੈ ਲਿਆ ਜੀ ਆਪਾਂ ਚੌਲਾਂ ਦੇ ਆਟੇ ਦਾ ਚਮਚਾ, ਇੱਕ ਬਥੇਰਾ, ਥੋੜ੍ਹਾ ਬਣਾ ਲਓ ਕੇਰਾਂ ਤੁਸੀਂ, ਫਿਰ ਤੁਸੀਂ ਉਵੇਂ ਬਣਾ ਲਿਓ। ਮੈਂ ਤੁਹਾਨੂੰ ਦੱਸਦੀ ਹਾਂ ਜਿਵੇਂ ਮੈਂ ਆਪਦੀਆਂ ਬਾਹਾਂ ਗੋਰੀਆਂ ਕਰਨ ਲੱਗੀ ਹਾਂ। ਮੈਨੂੰ ਆਇਆ ਮੈਂ ਕਿਹਾ ਚੱਲ ਕਦੇ ਵੀਡੀਓ ਵੂਡੀਓ 'ਚ ਚਿੱਟੀਆਂ ਦਿਸਣ ਲੱਗ ਜਾਣਗੀਆਂ, ਵਿਆਹ ਆ ਗਿਆ ਤੇ ਮੈਂ ਕਿਹਾ ਮੈਂ ਵੀ ਜਾਂਦੀ ਜਾਂਦੀ ਚਿੱਟੀ ਹੋ ਜਾ। ਚੱਲ ਇੱਕ ਪਾ ਲਿਆ ਜੀ ਆਪਾਂ ਇਹਦੇ ਵਿੱਚ ਐਲੋਵੇਰਾ ਜੈਲ ਦਾ ਚਮਚਾ। ਇਹ ਹੁਣ ਚੀੜਾ ਜਿਹਾ ਲਾਉਣਾ ਔਖਾ ਹੋ ਜਾਊਗਾ, ਚੱਲ ਕੋਈ ਨਹੀਂ, ਕਰਦੀ ਹਾਂ ਕਿਸੇ ਲੋਟ, ਹਨਾ। ਪਤਾ ਨਹੀਂ ਕਈਆਂ ਕਈਆਂ ਦੀ ਵੀਡੀਓ ਤਾਂ ਐਡੀ ਸਾਫ਼ ਸੁਥਰੀ, ਮੇਰਾ ਤਾਂ ਸਾਰਾ ਕੁਛ ਖਿੱਲਰ ਜਾਂਦਾ ਭਾਈ ਇਹ। ਆਹ ਦੇਖੋ ਲੈ, ਇਹਦੇ ਨਾਲ ਹੀ ਜੰਮ ਗਿਆ। ਚੱਲ ਕੋਈ ਨਹੀਂ, ਕਰਦੇ ਆ। ਆਹ ਲੈ ਲਿਆ ਆਪਾਂ ਕੋਲਗੇਟ, ਠੀਕ ਹੈ, ਚਮਚਾ ਕੁ ਕੋਲਗੇਟ ਦਾ ਲੈ ਲੈਣਾ। ਆ ਮੈਂ ਤਾਂ ਦਸ ਰੁਪਈਆਂ ਵਾਲੀ ਲਿਆਈ ਸੀ, ਮੈਂ ਕਿਹਾ ਬਾਹਲੀ ਤਾਂ ਫਿਰ ਉੱਥੇ ਫਿਰਦੀ ਰਹਿੰਦੀ ਹੈ, ਗੇੜੇ ਦਿੰਦੀ ਇਹ, ਤੇ ਮੈਂ ਤੁਹਾਨੂੰ ਮੈਂ ਕਿਹਾ ਦੱਸਦੀ ਹਾਂ ਨਾਲੇ ਤੇ ਨਾਲੇ ਭਾਈ ਬਾਹਾਂ ਬੂਹਾਂ ਚਿੱਟੀਆਂ ਕਰ ਲੈਂਦੀ ਹਾਂ। ਆਹ ਦੇਖੋ ਤੁਸੀਂ, ਇਹ ਪਾ ਲਓ ਤੁਸੀਂ ਚਮਚਾ ਕੁ ਇਹਦਾ ਪਾ ਲਓ, ਚਮਚਾ ਕੁ ਮੁੱਕਦਾ ਨਹੀਂ ਗਾ ਇਹਦਾ, ਬਸ ਆਪਾਂ ਇੱਕ ਚਮਚਾ ਹੀ ਪਾਉਣਾ। ਇੱਕ ਚੀਜ਼ ਦਾ ਧਿਆਨ ਰੱਖੋ ਕੁੜੀਓ, ਇਹ ਮੂੰਹ 'ਤੇ ਨਹੀਂ ਲਾਉਣੀ, ਮੈਂ ਵਾਰ-ਵਾਰ ਕਹਿਣੀ ਹੈ ਵੀ ਇਹ ਮੂੰਹ 'ਤੇ ਨਹੀਂ ਲਾਉਣੀ ਹੈਗੀ, ਠੀਕ ਹੈ, ਕੱਲੀਆਂ ਬਾਹਾਂ 'ਤੇ ਲਾਉਣੀ ਹੈਗੀ ਹੈ। ਵੀਡੀਓ ਚੰਗੀ ਤਰ੍ਹਾਂ ਸੁਣ ਲਿਆ ਕਰੋ ਤੁਸੀਂ। ਇਹ ਜਿਹੜਾ ਵੀ ਆਪਾਂ ਮਿਸ਼ਰਣ ਤਿਆਰ ਕੀਤਾ ਭਾਈ, ਇਹ ਮੂੰਹ 'ਤੇ ਨਹੀਂ ਲਾਉਣਾ ਹੈਗਾ, ਕੱਲੀਆਂ ਬਾਹਾਂ, ਲੱਤਾਂ, ਪੈਰ, ਹੱਥ ਗੋਰੇ ਕਰਨੇ ਆ। ਇੱਕ ਚਮਚਾ ਤੁਸੀਂ ਪਾ ਲਓ ਇਹਦੇ ਵਿੱਚ ਜੀ ਦੁੱਧ ਦਾ, ਠੀਕ ਆ, ਬਾਕੀ ਜਿਹੜਾ ਬਚ ਗਿਆ ਪੀ ਲਓ। ਤੇ ਇਹ ਦੁੱਧ ਦਾ ਚਮਚਾ ਪਾ ਲਓ ਤੇ ਇਹਨੂੰ ਹੁਣ ਰਲਾ ਲਓ, ਤੇ ਇਹ ਹੁਣ ਔਖਾ ਹੀ ਰਲੂਗਾ ਇਹ ਤਾਂ। ਆਹ ਵੇਖ ਲੈ, ਛੱਲਾਂ ਹੀ ਵੱਜੀ ਜਾਂਦੀਆਂ, ਕਾਹਦੀ ਗੱਲ, ਬਾਟੀ ਲਿਆਉਣੀ ਸੀ ਮੈਂ ਵੀ, ਹਨਾ। ਚੱਲ ਕੋਈ ਨਹੀਂ, ਆ ਲਾਉਣੀ ਆ ਕਿਸੇ ਲੋਟ ਇਹਦੇ ਨਾਲ। ਆਹ ਵੇਖ, ਇਹ ਵੀ ਕਿਹੜਾ ਲਹਿੰਦੀ ਆ, ਮੈਂ ਤੁਹਾਨੂੰ ਕਿਹਾ ਨਹੀਂ ਸੀ, ਮੈਂ ਕਿਹਾ ਜੈਲ ਜੈਲ ਜੀ ਐਵੇਂ ਲਮਕ ਜਾਂਦੀ ਹੈਗੀ ਨਾਲ ਇਹਦੇ। ਚੱਲ ਕੋਈ ਨਹੀਂ, ਆਪਾਂ ਤਾਂ ਫਿਰ ਆਪਦਾ ਕੰਮ ਕਰਨਾ ਹੈਗਾ, ਹੈ ਨਾ। ਅਤੇ ਆਹ ਦੇਖੋ ਤੁਸੀਂ, ਇਹਦੇ ਨਾਲ ਆਪਾਂ ਹੁਣ ਇਹਨੂੰ ਕਰ ਲੈਣਾ ਮਿਕਸ, ਵਧੀਆ ਮਿਕਸ ਕਰ ਲੈਣਾ, ਇੱਕੋ ਜਿਹੀ ਕਰੀਮ ਜੀ ਬਣਾ ਲੈਣੀ ਹੈਗੀ ਹੈ ਇਹ। ਅਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਅੱਗੇ ਤਰੀਕਾ ਕੀ ਹੈ। ਅਤੇ ਤੁਸੀਂ ਕਿੱਥੋਂ ਕਿੱਥੋਂ ਮੇਰੇ ਨਾਲ ਜੁੜੀਆਂ ਹੋਈਆਂ ਅਤੇ ਭਾਈ ਤੁਸੀਂ ਵਧੀਆ ਵਧੀਆ ਕਮੈਂਟ ਕਰਿਆ ਕਰੋ, ਫਿਰ ਆਪਾਂ ਤੁਹਾਡਾ ਇਹਦੇ ਵਿੱਚ ਵੀਡੀਓ ਦੇ ਵਿੱਚ ਨਾਮ ਬੋਲਿਆ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਅਤੇ ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੁਸੀਂ, ਹੈ ਨਾ, ਮਿੱਠੇ ਮਿੱਠੇ ਕੁੜੀਓ। ਫਿਰ ਮੇਰੀ ਨਾ ਮੇਰੇ 'ਚ ਜਾਨ ਜੀ ਪੈ ਜਾਂਦੀ ਹੈ ਤੁਹਾਡੇ ਕਮੈਂਟ ਦੇਖ ਦੇਖ ਕੇ ਵੀ ਲੈ ਕੁੜੀਆਂ ਮੈਨੂੰ ਕਿੰਨਾ ਪਿਆਰ ਕਰਦੀਆਂ ਨੇ ਬੱਚੀਆਂ ਅਤੇ ਕਿੰਨਾ ਮੈਨੂੰ ਇਹ ਚਾਹੁੰਦੀਆਂ। ਇਹ ਮਤਲਬ ਕਿ ਬਾਹਾਂ ਬੂਹਾਂ 'ਤੇ ਆਪਾਂ ਲਾ ਲਾਂਗੀਆਂ, ਹੱਥਾਂ ਹੁੱਥਾਂ 'ਤੇ, ਅਤੇ ਆਪਣਾ ਰੰਗ ਹੋ ਜਾਣਾ ਚਿੱਟਾ। ਫਿਰ ਆਪਾਂ ਨੂੰ ਵੀ ਕਿਸੇ ਨੇ ਆਏਂ ਨਹੀਂ ਕਹਿਣਾ ਵਿਆਹ 'ਚ ਵੀ ਇਹ ਰੰਗ ਕਾਲੇ ਦੀ ਆ, ਹੈ ਨਾ। ਅਤੇ ਆ ਆਪਾਂ ਲਾ ਲਈਆਂ ਚੂੜੀਆਂ, ਹੁਣ ਆ ਗਏ ਆਪਾਂ ਆਪਣੀ ਔਕਾਤ ਦੇ ਵਿੱਚ। ਚੂੜੀਆਂ ਲਾ ਕੇ ਮੇਰੇ ਨਾ ਹੱਥ ਮੱਚ ਗਏ ਸੀ ਇੱਕ ਵਾਰੀ ਅਤੇ ਇਹ 'ਤੇ ਕਾਲਸ ਪੈ ਗਈ ਸੀਗੀ। ਆਹ ਦੇਖੋ ਦਾਗ ਜੇ ਹੈਗੇ ਆ ਹਜੇ। ਆਹ ਦੇਖੋ ਤੁਸੀਂ, ਆਪਾਂ ਲਾ ਲਿਆ ਜੀ ਇਹਨੂੰ ਬਾਂਹ 'ਤੇ, ਅਤੇ ਬਾਹਾਂ 'ਤੇ ਲਾ ਲਓ ਤੁਸੀਂ ਚੰਗੀ ਤਰ੍ਹਾਂ, ਇਹਨੂੰ ਲੇਪ ਕਰ ਲਓ। ਮੂੰਹ 'ਤੇ ਨਹੀਂ ਲਾਉਣਾ, ਮੈਂ ਵਾਰ-ਵਾਰ ਫੇਰ ਕਹੀ ਜਾਂਦੀ ਹਾਂ, ਮੂੰਹ 'ਤੇ ਨਹੀਂ ਲਾਉਣਾ। ਸਵੇਰ ਨੂੰ ਮੈਨੂੰ ਇਹ ਨਾ ਕਿਹੋ ਆਂਟੀ ਤੂੰ ਦੱਸਿਆ ਨਹੀਂ ਗਾ, ਹੈ ਨਾ। ਅਤੇ ਵੈਸੇ ਲਾ ਸਕਦੇ ਆ, ਪਰ ਇਹਦੇ ਵਿੱਚ ਉਹ ਪਾਇਆ ਹੋਇਆ ਨਾ ਕੋਲਗੇਟ, ਅਤੇ ਉਹਦੇ ਨਾਲ ਮੂੰਹ ਜ਼ਿਆਦਾ ਠੰਡਾ ਜਿਹਾ ਹੋ ਜਾਂਦਾ ਹੈਗਾ। ਵੈਸੇ ਉਹਦੇ ਲਾਉਣ ਦੀ ਕੋਈ ਦਿੱਕਤ ਕੋਈ ਨਹੀਂ ਹੈਗੀ, ਵੀ ਕੋਈ ਖਰਾਬੀ ਨਹੀਂ ਕਰਦਾ ਹੈਗਾ, ਪਰ ਇਹ ਠੰਡਾ ਠੰਡਾ ਜਿਹਾ ਬਾਹਲਾ ਠੰਡਾ ਜਿਹਾ ਲੱਗਣ ਲੱਗ ਜਾਂਦਾ ਹੈਗਾ। ਹੁਣ ਆਪਾਂ ਬਾਂਹ 'ਤੇ ਲਾ ਲਿਆ ਅਤੇ ਹੁਣ ਆਪਾਂ ਵੀ ਗੋਰੀਆਂ ਚਿੱਟੀਆਂ ਹੋ ਜਾਣਾ। ਆਹ ਦੇਖ ਤੂੰ ਬਿਊਟੀ ਪਾਰਲਰ ਵਾਲੀਆਂ ਕਿਵੇਂ ਚਿੱਟਾ ਚਿੱਟਾ ਕਰ ਦਿੰਦੀਆਂ ਬੰਦੇ ਨੂੰ, ਅਤੇ ਆਪਾਂ ਬਿਊਟੀ ਪਾਰਲਰ ਘਰੇ ਹੀ ਖੋਲ੍ਹ ਲੈਣਾ ਹੈਗਾ ਕੁੜੀਓ। ਆਹ ਦੇਖੋ ਤੁਸੀਂ, ਕਰਿਆ ਕਰੋ ਹੱਥ ਪੈਰ ਜੇ ਗੋਰੇ। ਆਹ ਦੇਖੋ ਤੁਸੀਂ, ਮੈਂ ਤੁਹਾਨੂੰ ਦਿਖਾਈ ਜਾਂਦੀ ਹੈਗੀ ਆ, ਹੈ ਨਾ। ਕਿਸੇ ਨੇ ਮੂੰਹ ਕੋਈ ਗੋਰਾ ਕਰੀ ਜਾਂਦੀ, ਕੋਈ ਕਿਵੇਂ, ਅਤੇ ਆਪਾਂ ਵੀ ਗੋਰੀਆਂ ਹੋ ਜਾਣਾ ਹੈਗਾ। ਅਤੇ ਇਹਨੂੰ ਆਪਾਂ ਇਸ ਤਰ੍ਹਾਂ ਮੁੜ ਕੇ ਪੰਜ ਮਿੰਟ ਰੱਖਣਾ, ਪੰਜ ਮਿੰਟਾਂ ਬਾਅਦ ਤੁਸੀਂ ਇਸ ਤਰ੍ਹਾਂ ਇਹਨੂੰ ਲਾਹ ਲਓ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਅਤੇ ਕਰ ਦਿਓ ਕਮੈਂਟ ਅਤੇ ਲਾਈਕ, ਅਤੇ ਮਿੱਠੇ ਮਿੱਠੇ ਕਮੈਂਟ ਕਰਿਆ ਕਰੋ। ਆਪਾਂ ਹੁਣ ਹੋ ਕੇ ਗੋਰੇ ਚੱਲੇ ਆ ਵਿਆਹ, ਤੁਸੀਂ ਵੀ ਖਾਣੇ ਆ ਲੱਡੂ ਤਾਂ ਆ ਜਾਓ ਭਾਈ। ਆਹ ਦੇਖੋ ਤੁਸੀਂ, ਲਾ ਲਿਆ ਆਪਾਂ ਅਤੇ ਮੈਂ ਤੁਹਾਨੂੰ ਦਿਖਾਉਣੀ ਆ, ਇਹ ਫਰਕ ਲੱਗਦਾ ਇਹਦੇ ਨਾਲ ਪੂਰਾ। ਅਤੇ ਆਹ ਜਿਹੜੀ ਹੁਣ ਮੈਂ ਤੁਹਾਨੂੰ ਬਾਂਹ ਦਿਖਾਉਣੀ ਆ, ਹਜੇ ਮੈਂ ਧੋਤੀ ਨਹੀਂ, ਤੁਸੀਂ ਐਂ ਨਾ ਕਹਿ ਦਿਓ ਵੀ ਆਂਟੀ ਨੇ ਚੇਪ ਕੇ ਅਤੇ ਹੁਣ ਸਾਨੂੰ ਦੱਸਤਾ ਚਿੱਟਾ, ਪਰ ਫਰਕ ਬਹੁਤ ਪਊਗਾ, ਰਿਜ਼ਲਟ ਦਿੰਦੀ ਹੈ ਜੀ ਤੁਰਤ ਪੈਰ ਇੱਕ ਵਾਰੀ ਲਾਈ। ਮੇਰੀ ਵੀਡੀਓ ਕਿਵੇਂ ਲੱਗੀ ਤੁਹਾਨੂੰ ਅਤੇ ਤੁਸੀਂ ਕੁੜੀਓ ਭਾਈ ਮੈਨੂੰ ਕਮੈਂਟ ਜ਼ਰੂਰ ਕਰੋ।